ਆ ਜਾਓ ਹੁਣ। ਕਿਉਂ ਜਵਾਕਾਂ ਵਾਂਗੂ ਜਿੱਦ ਫੜੀ ਬੈਠੇ ਹੋ? ਪੌਣਾ ਘੰਟਾ ਹੋ ਗਿਆ ਤੁਹਾਡੀ ਮਿੰਨਤਾਂ ਕਰਦਿਆਂ ਨੂੰ। ਆ ਦੇਖੋ, ਮੈਂ ਹੱਥ ਜੋੜਦੀ ਆਂ, ਕੰਨ ਵੀ ਫੜਦੀ ਆਂ, ਆ ਜਾਓ। ਕਿਉਂ ਜਲੂਸ ਕਢਾਇਆ ਲੋਕਾਂ ਸਾਹਮਣੇ?
ਮੈਨੂੰ ਚੀ ਚੜ੍ਹਦੀ ਆ, ਚੀ।
ਵੀਰੇ, ਤੂੰ ਹੀ ਕਹਿ ਲੈ ਕੁਛ, ਮੇਰੀ ਤਾਂ ਸੁਣਦਾ ਨਹੀਂ।
ਮੈਂ ਮੂੰਹ ਨਹੀਂ ਕਹਿੰਦਾ ਗਾ, ਮੈਨੂੰ ਤਾਂ ਸੂਈ ਕੁੱਤੀ ਵਾਂਗੂ ਪੈਂਦਾ ਇਹ।
ਕਿਉਂ?
ਆ ਜਦੋਂ ਦਾ ਤੂੰ ਪਿਸਤੌਲ ਖੋਹਿਆ ਨਾ, ਉਦੋਂ ਆਕੜਿਆ ਵਾ ਮੇਰੇ ਨਾਲ ਫੁਕਰਾ।
ਆ ਜਾਓ, ਨਿਕਲ ਆਓ ਹੁਣ।
ਉਹ ਨਿਕਲ ਆ ਬਾਹਰੇ ਹੁਣ। ਇਹ ਹਰੇਕ ਵਿੱਚ ਐਂ ਹੀ ਕਰਦਾ ਹੈਗਾ।
ਬਾਪੂ, ਕਹਿ ਦੇ ਯਾਰ, ਤੂੰ ਹੀ ਕਰ ਲੈ ਮਿੰਨਤਾਂ।
ਅੱਛਾ, ਡੈਡੀ ਦੇ ਪਵਾਓ ਫੁੱਲ ਹੁਣ ਤੁਸੀਂ।
ਉਹ ਕਿਸੇ ਨਾ ਕਿਸੇ ਦਾ ਫੁੱਲ ਪਾਉਣੇ ਹੀ ਪੈਣੇ ਆ।
ਤੇ ਫਿਰ ਤੂੰ ਪਵਾ ਲੈ।
ਲੈ।
ਲੈ ਕੀ? ਹਾਂ ਸੱਚ, ਤੇਰੀ ਤਾਂ ਇਹ ਮੰਨਦਾ ਵੀ ਆ। ਵਿਆਹ ਵਾਲੀ ਗੱਡੀ ਆਉਣ ਤੋਂ ਪਹਿਲਾਂ ਪਹਿਲਾਂ ਆਹ ਮਸਲਾ ਨਿਬੇੜ ਦੇ, ਨਹੀਂ ਤਾਂ ਜਲੂਸ ਨਿਕਲ ਜੂ ਆਪਣਾ ਵੱਡੇ ਪੱਧਰ ਤੇ। ਮੈਂ ਨਾ ਅੰਦਰ ਜਾ ਕੇ ਦੇਖਦਾ ਬੁੜੀਆਂ ਨੇ ਪਾਣੀ ਪੂਣੀ ਵਾਲੀ ਗੜਬੀ ਤਿਆਰ ਕੀਤੀ ਹੈ ਕਿ ਨਹੀਂ। ਤੇਰੀ ਮਾਂ ਤਾਂ ਆਪ ਇਹੋ ਜਿਹੀ ਆ। ਚੱਲ ਭੈਣੇ, ਚੱਲ ਗਏ।
ਜਾਓ ਤੁਸੀਂ, ਮੈਂ ਦੇਖਦਾ। ਉਹ ਫੁੱਫੜਾ, ਉਹ ਆ ਜਾ ਬਾਹਰ ਯਾਰ, ਮਿੰਨਤੀ ਆ। ਓਏ ਆ ਜਾ ਯਾਰ, ਪੈਰੀਂ ਹੱਥ ਲੈ ਫੁੱਫੜਾ, ਆ ਜਾ।
ਆਲੇ ਦੇ ਯਾਰ, ਦੋ ਮਾਰ ਕੰਨ ਤੇ, ਆ ਕਿੱਥੇ ਪਊਗਾ ਇਹ?
ਮਾਰ ਕੇ ਦੇਖ ਲੈ।
ਆਲਾ ਰਾਜਾ ਬਾਬਾ ਗੁਰੂ ਬਹੁਤ।
ਉਹ ਨਹੀਂ, ਉਹ ਨਹੀਂ।
ਆ ਜਾਓ।
ਬਹਿ ਜਾ, ਬਹਿ ਜਾ, ਮੈਨੂੰ ਚੀ ਚੜ੍ਹਦੀ ਆ ਤੇਰੇ ਤੇ।
ਜਾਓ ਤੁਸੀਂ ਬਾਪੂ, ਜਾਓ। ਚਲੋ ਫੁੱਫੜਾ, ਆ ਜਾ। ਉਹ ਮਿੰਨਤ ਹੀ ਆ, ਪੈਰੀਂ ਹੱਥ ਲੈ, ਆ ਜਾ, ਆ ਜਾ ਯਾਰ।
ਤੂੰ ਪਰਾਂ ਹੋ, ਪੈਰੀਂ ਹੱਥ ਨੇ ਨਾਲੇ।
ਓਏ ਆਪਣੀ ਤਾਂ ਕਿੰਨੀ ਬਣਦੀ ਆ, ਫੁੱਫੜਾ ਆ ਜਾ, ਲੈ ਲੱਤਾਂ ਘੁੱਟਦਾ।
ਪਿਸਤੌਲ, ਪਿਸਤੌਲ ਲੈ ਕੇ ਆਓ ਪਹਿਲਾਂ ਇੱਥੇ।
ਪਿਸਤੌਲ ਵੀ ਲਿਆ ਨਾ, ਚੱਲ ਤਾਂ ਸਹੀ।
ਜਿੰਨਾ ਸਮਾਂ ਪਿਸਤੌਲ ਨਹੀਂ ਨਾ ਆਉਂਦਾ ਮੇਰਾ, ਤੇਰੇ ਪਿਓ ਦੀ ਹਿੰਮਤ ਕਿਵੇਂ, ਉਹਨੂੰ ਬੁਲਾਓ ਇੱਥੇ। ਮੈਨੂੰ ਉਹਦੇ ਤੇ ਚੀ ਚੜ੍ਹਦੀ ਆ, ਉਹਨੇ ਮੈਥੋਂ ਪਿਸਤੌਲ ਖੋਹਿਆ, ਮੈਂ ਛੱਡਦਾ ਨਹੀਂ ਉਹਨੂੰ।
ਮੈਂ ਮਾਫੀ
ਮੇਰਾ ਲਾਇਸੈਂਸੀ ਪਿਸਤੌਲ ਸੀ ਉਹ, ਉਹਦੀ ਹਿੰਮਤ ਕਿਵੇਂ ਹੋਈ ਖੋਹਣ ਦੀ ਮੈਥੋਂ, ਹੈਂ? ਇੱਥੇ ਰਹੂੰ ਮੈਂ, ਇੱਥੇ ਰਹੂੰ, ਇੱਥੇ ਪਊਂ।
ਉਹ ਨਹੀਂ ਨਹੀਂ ਫੁੱਫੜਾ, ਚੱਲ ਅੰਦਰ ਚੱਲਦੇ ਆ।
ਜਿੰਨਾ ਸਮਾਂ ਮੇਰਾ ਪਿਸਤੌਲ ਨਹੀਂ ਆਉਂਦਾ, ਇੱਥੇ ਹੀ ਬੈਠਾ ਰਹੂੰ। ਬੁਲਾਓ, ਕਿੱਥੇ ਆ ਗੱਡੀ ਵਿਆਹ ਵਾਲੀ? ਪਾਣੀ ਪੂਣੀ ਬਾਹਰ ਨਹੀਂ ਦਿੰਦਾ ਮੈਂ। ਪਿਸਤੌਲ ਮੰਗਾਓ ਮੇਰਾ ਪਹਿਲਾਂ। ਸ਼ੀਸ਼ੇ ਭੰਨ ਦੂੰ, ਸ਼ੀਸ਼ੇ, ਸ਼ੀਸ਼ੇ ਭੰਨ ਦੂੰ ਰੋੜੇ ਮਾਰ ਮਾਰ ਕੇ ਮੈਂ। ਮੈਨੂੰ ਚੀ ਚੜ੍ਹਦੀ ਐ, ਮੇਰਾ ਪਿਸਤੌਲ ਮੰਗਾਓ।
ਚੱਲ ਯਾਰ ਫੁੱਫੜਾ, ਮੰਨਣ ਦਾ ਕੀ ਲੈਣਾ, ਚੱਲ ਅੰਦਰ। ਉੱਤੇ ਦੱਸ।
ਬਦਲਾ।
ਹੈਂ?
ਬਦਲਾ ਲਊਂ, ਬਦਲਾ। ਜਿਉਣੇ ਮੋੜ ਦਾ ਚੇਲਾ ਮੈਂ।
ਚੱਲ ਯਾਰ, ਮਿੰਨਤ ਹੀ ਆ, ਚੱਲ।
ਐ ਨਹੀਂ ਛੱਡਦਾ। ਉਹਦੀ ਹਿੰਮਤ ਕਿਵੇਂ ਹੋਈ ਮੇਰਾ ਪਿਸਤੌਲ ਖੋਹ ਕੇ ਲੈ ਜਾਣ ਦੀ, ਹੈਂ?
ਚੱਲ ਮੈਂ ਕਹਿ ਨਾ ਦੇ ਦਿੰਦਾ ਵਾ।
ਮੇਰਾ ਆਪਦਾ ਪਿਸਤੌਲ ਹੈ, ਮੈਨੂੰ ਉਹਦੇ ਤੇ ਚੀ ਚੜ੍ਹਦੀ ਹੈ। ਮੇਰੇ ਮੂਹਰੇ ਲੈ ਕੇ ਉਹਨੂੰ।
ਕੀ ਗੱਲ ਹੋ ਗਈ?
ਮੰਨਦਾ ਨਹੀਂ ਯਾਰ, ਪਿਸਤੌਲ ਮੰਗੀ ਜਾ ਰਿਹਾ।
ਲੈ, ਫੁੱਫੜ ਨੂੰ ਤਾਂ ਆਪਾਂ ਐਂ ਬਣਾ ਲਾਂਗੇ, ਵੇਖੀ ਚੱਲ ਤੂੰ। ਫੁੱਫੜ ਜੀ, ਆ ਜਾਓ, ਚੱਲੀਏ।
ਆ ਗਿਆ ਪਿਸਤੌਲ?
ਲੈ ਪਿਸਤੌਲ, ਆ ਜਾਓ। ਲਿਆਂਦਾ ਦਿੰਨਾ ਪਿਸਤੌਲ, ਆ ਜਾਓ, ਆ ਜਾਓ, ਆ ਜਾਓ।
ਮੇਰਾ ਸੌਕ ਤਕੜਾ। ਫੁੱਫੜ ਨਾਲ ਚੁਸਤ ਚਲਾਕੀਆਂ ਕਰਦਾ। ਜਿਉਣੇ ਮੋੜ ਦਾ ਚੇਲਾ ਮੈਂ।
ਪੈਰੀਂ ਪੈਨਾ ਤਾਇਆ।
ਜਿਉਂਦਾ ਰਹਿ ਪੁੱਤ, ਜਿਉਂਦਾ ਰਹਿ। ਪਵਾ ਲਏ ਫੁੱਲ। ਆਹੀ ਕੁੱਤ ਕਲੇਸ਼ ਦੇਖਦੇ ਨੂੰ ਨਾ ਮੇਰੀ ਸਾਰੀ ਉਮਰ ਲੰਘ ਗਈ। ਜਾ ਹੁਣ ਮੂੰਹ ਮਾ ਧੋ ਲੈ ਅੰਦਰ ਜਾ ਕੇ।
ਹਾਂ ਹਾਂ।
ਫੁੱਫੜ ਆ ਤੇਰਾ ਚੰਦਰਿਆਂ ਵਾਂਗੂ ਚੱਲਦਾ ਇਹ।
ਮੈਨੂੰ ਚੀ ਚੜ੍ਹਦੀ ਐ।
ਬਾਪੂ, ਤੂੰ ਹੀ ਕਹਿ ਕੇ ਦੇਖ ਲਾ।
ਉਹ ਮੈਨੂੰ ਦੇਖ ਤਾਂ ਉਹੀ ਚੀਹ ਚੜ੍ਹਦੀ ਐ। ਮੈਂ ਤਾਂ ਪਹਿਲਾਂ ਤੇਰਾ ਬਣਾ, ਹੁਣ ਤੂੰ ਮੇਰੀ ਦਾੜ੍ਹੀ ਪਟਾ।
ਡੈਡੀ, ਇੱਕ ਆਈਡੀਆ ਹੈ। ਤੈਨੂੰ ਗੋਲੀਆਂ ਖਾਣੀਆਂ ਪੈਣੀਆਂ।
ਗੋਲੀਆਂ?
ਹਾਂ।
ਉਹ ਮੈਂ ਤਾਂ ਅੱਗੇ ਪਹਿਲਾਂ ਟਰਮਾਡੋਲ ਦਾ ਪੱਤਾ ਛਕੀ ਬੈਠਾ।
ਉਹ ਗੋਲੀਆਂ ਨਹੀਂ ਯਾਰ, ਪਿਸਤੌਲ ਦੀਆਂ ਗੋਲੀਆਂ। ਪਿਸਤੌਲ ਵਿੱਚ ਤਾੜਿਆ ਹੋਇਆ, ਗੋਲੀਆਂ ਖਾ ਤੇ ਮਰ ਜਾ।
ਉਹ ਤੈਨੂੰ ਸ਼ਰਮ ਨਹੀਂ ਆਉਂਦੀ ਕੰਜਰਾ? ਆ ਸ਼ਗਨਾਂ ਵਾਲੇ ਦਿਨ ਹੀ ਮੇਰੀ ਅਰਥੀ ਚੱਕਣ ਨੂੰ ਫਿਰਦਾ ਤੂੰ।
ਹਾਂ, ਦੱਸ।
ਉਹ ਨਹੀਂ ਨਹੀਂ ਯਾਰ, ਮੈਨੂੰ ਸੰਗ ਲੱਗੂ।
ਉਹ ਸੰਗ ਦੀ ਕਿਹੜੀ ਗੱਲ, ਤੈਨੂੰ ਕਰਨਾ ਪੈਣਾ, ਫੇਰ ਹੀ ਮੰਨੂ ਉਹ।
ਉਹ ਨਹੀਂ ਨਹੀਂ।
ਉਹ 2 ਮਿੰਟ ਲੱਗੇ, ਆ ਗਿਆ ਮੈਂ। ਇੱਥੇ ਹੀ ਆ।
ਭੈਣੇ, ਤੂੰ ਕਹ ਮੈਨੂੰ ਛੁਲਕ ਨਾ ਦੇਵਾਂ ਮੈਂ। ਯਾਰ, ਉਹ ਵੱਜੇ ਨਾ ਚਾਰ ਬਾਲੇ ਤੇ ਮੌਰਾਂ ਤੇ, ਰਾਮਦਾਰੀ ਨਾ ਪੈ ਜੂ ਅੰਦਰ ਜਾ ਕੇ।
ਨਹੀਂ ਨਹੀਂ ਵੀਰੇ, ਰਹਿਣ ਦੇ। ਘਰੇ ਜਾ ਕੇ ਇਹਨੇ ਮੈਨੂੰ ਛਿੱਲ ਦੇਣਾ।
ਹੱਥ ਤਾਂ ਲਾ ਕੇ ਦੇਖੋ, ਜਿਉਣੇ ਮੋੜ ਦਾ ਚੇਲਾ ਮੈਂ। ਓ ਸਾਲਿਓ, ਤੁਹਾਨੂੰ ਦੇਖ ਕੇ ਤਾਂ ਉਹੀ ਚੀ ਚੜ੍ਹਦੀ ਐ।
ਫੁੱਫੜਾ।
ਹੈਂ?
ਚੱਲ ਖੜਾ ਹੋ।
ਆ ਗਿਆ ਪਿਸਤੌਲ ਮੇਰਾ?
ਲੈ ਫੜ।
ਹੈਂ? ਹਾਂ। ਹਾਂ, ਇਹੀ ਹੈ ਮੇਰਾ ਪਿਸਤੌਲ।
ਹਾਂ।
ਇਹ ਹੈ ਮੇਰਾ ਪਿਸਤੌਲ, ਲਾਇਸੈਂਸਡ। ਹਾਂ। ਉਰੇ ਆ ਓਏ। ਉਰੇ ਆ। ਆਹੀ ਪਿਸਤੌਲ ਸੀ ਨਾ ਜਿਹੜਾ ਮੇਰੇ ਹੱਥ ਚੋਂ ਖੋਹਿਆ ਸੀ ਤੈਂ? ਆ ਗਿਆ ਮੇਰੇ ਕੋਲੇ। ਖਾਲੀ ਕਰਨਾ ਉਹਦੇ ਤੇ, ਉਹਦੇ ਤੇ ਖਾਲੀ ਕਰਨਾ। ਜਾ ਉਹਨੂੰ ਬੁਲਾ ਕੇ ਲਿਆ, ਜਾ ਬੁਲਾ ਕੇ।
ਆ ਜਾ ਯਾਰ। ਉਹ ਕੁਛ ਨਹੀਂ ਹੁੰਦਾ ਯਾਰ।
ਉਹ ਨਹੀਂ ਯਾਰ, ਓਏ ਮੇਰਾ ਸਾਲਾ ਕਮਲਾ ਤਾਂ।
ਤਾਂ ਹੀ ਮੰਨਣਾ ਉਹਨੇ, ਆ ਜਾ।
ਕੰਮ, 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 ਕੰਮ।
ਉਹ ਨਹੀਂ, ਫਾਇਰ, ਹਵਾਈ ਫਾਇਰ ਤਾਂ ਕਰੀ ਜਾਂਦਾ, ਮੈਂ ਨਹੀਂ ਜਾਂਦਾਗਾ।
ਫੜ। ਹੈਂਡ ਅੱਪ।
ਧੌਣ ਸਿੱਧੀ ਕਰ, ਸਮਾਈਲ ਕਰ। ਬਸ ਟਕੜਾ ਮੈਥੋਂ ਪਿਸਤੌਲ ਖੋਂਦਾ ਸੀ ਮੈਥੋਂ, ਹੈ?
ਓਏ ਬਸ ਕਰ ਹੁਣ।
ਮੈਨੂੰ ਤੇਰੇ ਤੇ ਚੀ ਚੜਦੀ ਸੀ। ਜਿਉਣੇ ਮੋੜ ਦਾ ਚੇਲਾ ਮੈਂ ਲੈ ਲਿਆ ਬਦਲਾ।
ਚਲਿਏ।
ਚਲੋ ਓਏ, ਬੋਤਲ ਰੱਖੋ ਅੰਦਰ ਟੇਬਲ ਤੇ।
ਆ ਜਾਓ।
ਦੋ ਲੈਗ ਪੀਸ, ਦੋ ਬੱਕਰੇ, ਤਿੰਨ ਸ਼ਤਰਮੁਰਗ, ਇੱਕ ਕੋਚਰ।
ਸ਼ੁਕਰ ਆ ਭੈਣੇ, ਮੰਨ ਗਿਆ ਪ੍ਰਾਹੁਣਾ। ਮੈਨੂੰ ਲੱਗਦਾ ਗੱਡੀ ਵੀ ਆ ਗਈ। ਜਾਂ ਸਾਰੀਆਂ ਬੁੜੀਆਂ ਨੂੰ ਸੱਦ ਕੇ ਲਿਆ ਵੀ ਪਾਣੀ ਵਾਰਨਾ, ਜਾਂ ਭੱਜ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਲੰਘਿਓ ਲੰਘਿਓ।